ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਭਾਈ ਨਿਰਵੈਰ ਸਿੰਘ ਜੀ ਉਹਨਾਂ ਦੇ ਮਕਾਨ ਬਣ ਰਹੇ ਆ ਤੁਹਾਡੇ ਸੰਗਤ ਦੇ ਵੱਲੋਂ। ਤੇ ਭਾਈ ਨਿਰਵੈਰ ਸਿੰਘ ਗੁਰੂ ਦਾ ਵਜ਼ੀਰ, ਤੇ ਆਹ ਵੇਖੋ ਉਹਨਾਂ ਦਾ ਮਕਾਨ ਬਣ ਰਿਹਾ, ਮਿਸਤਰੀ ਲੱਗੇ ਨੇ। ਤੇ ਇੱਧਰ ਵੀ ਸਾਰਾ ਤਕਰੀਬਨ ਕੰਮ ਹੋ ਗਿਆ ਵਾ। ਤੇ ਬਹੁਤ ਅਸੀਂ ਸੁਣਦੇ ਹੁੰਦੇ ਆ ਛੋਟੇ ਹੁੰਦੇ ਵੀ ਸਿਆਣਿਆਂ ਕੋਲੋਂ ਕਿ ਭਲਾ ਕਰਨਾ ਚਾਹੀਦਾ ਵਾ, ਤੇ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਸਿਧਾਂਤ ਵੀ ਆ ਕਿ ਹਮੇਸ਼ਾ ਹੀ ਭਲਾ ਕਰੋ, ਮਾੜਾ ਨਾ ਕਰੋ, ਕਿਸੇ ਦਾ ਮਾੜਾ ਨਾ ਕਰੋ। ਤੇ ਬੜਾ ਵਧੀਆ ਚੜ੍ਹਦੀ ਕਲਾ ਸਾਰੇ ਜਿਹੜੇ ਕਾਰਜ ਹੋ ਰਹੇ ਨੇ। ਤੇ ਲੈਂਟਰ ਤੱਕ ਕੰਮ ਪਹੁੰਚ ਚੱਲਿਆ ਜੀ। ਤੁਹਾਡੀ ਇਹ ਸੰਗਤ ਦੀ ਸੇਵਾ ਹੈ ਸਾਰੀ। ਇਹ ਇਕੱਲੇ ਬੰਦੇ ਦਾ ਕਾਰਜ ਨਹੀਂ ਗਾ ਤੇ ਨਾ ਕੋਈ ਇਕੱਲਾ ਕਰ ਹੀ ਸਕਦਾ। ਇਹ ਸੰਗਤ ਦਾ ਕਾਰਜ ਆ ਤੇ ਸੰਗਤ ਦੇ ਨਾਲ ਹੀ ਹੁੰਦਾ ਆ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਵੀ ਮਕਾਨ ਬਣਾਏ ਨੇ ਲੋੜਵੰਦ ਪਰਿਵਾਰਾਂ ਦੇ। ਇਹ ਚੌਥਾ ਮਕਾਨ ਆ ਜਿਹੜਾ ਇਹ ਸ਼ੁਰੂ ਕੀਤਾ ਆ। ਤੇ ਬੜੀ ਮਨ ਵਿੱਚ ਖੁਸ਼ੀ ਆ ਕਿ ਇਹ ਗੁਰੂ ਸਾਹਿਬ ਸੇਵਾ ਲੈ ਰਹੇ ਆ, ਤੁਹਾਡੇ ਸੰਗਤਾਂ ਕੋਲੋਂ ਵੀ ਸੇਵਾ ਲੈ ਰਹੇ ਆ। ਤੇ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਅਸੀਂ ਜਿਹੜੇ ਕਾਰਜ ਕਰਿਆ ਕਰੀਏ ਕਿ ਤਾਂ ਜੋ ਜਿਨ੍ਹਾਂ ਦੇ ਸਿਰ 'ਤੇ ਛੱਤ ਪੈਣੀ ਆ, ਇਹ ਕਾਰਜ ਹੋ ਜਾਣੇ ਆ। ਤੇ ਉਹ ਵੀ ਮਤਲਬ ਸਾਰੀ ਉਮਰ ਉਹਨਾਂ ਪਿਆਰਿਆਂ ਨੂੰ ਯਾਦ ਕਰਨ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਜਿਹੜੇ ਹੋ ਜਾਂਦੇ ਨੇ, ਤੇ ਉਹਨਾਂ ਨੂੰ ਇਹ ਮਤਲਬ ਸਾਰੀ ਉਮਰ ਯਾਦ ਕਰਨਗੇ, ਅਸੀਸਾਂ ਦੇਣਗੇ। ਤੇ ਬਹੁਤ ਚੜ੍ਹਦੀ ਕਲਾ, ਗੁਰੂ ਮਹਾਰਾਜ ਕਿਰਪਾ ਕਰਨ। ਤੇ ਮੈਨੂੰ ਵੀ ਇਹ ਸੀ ਵੀ ਜਲਦੀ ਤੋਂ ਜਲਦੀ ਲੈਂਟਰ ਪੈ ਜੇ, ਕਿਉਂਕਿ ਕਿਤੇ ਨਾ ਕਿਤੇ ਫਿਰ ਹੋਰ ਸੇਵਾ ਦੇ ਵਿੱਚ, ਹੋਰ ਕਾਰ ਵਿਹਾਰਾਂ ਦੇ ਵਿੱਚ ਬੰਦਾ ਬਿਜੀ ਹੋ ਜਾਂਦਾ, ਮੁੜ ਕੇ ਸਾਰੇ ਜਿਹੜੇ ਕਾਰਜ ਰਹਿੰਦੇ ਰਹਿੰਦੇ ਰਹਿ ਜਾਂਦੇ ਆ। ਇਸ ਕਰਕੇ ਹੁਣ ਬੜਾ ਹੰਭਲਾ ਮਾਰ ਰਹੇ ਆ ਕਿ ਜਲਦੀ ਤੋਂ ਜਲਦੀ ਜਿਹੜੇ ਕਾਰਜ ਹੋ ਜਾਣ ਤੇ ਗੁਰੂ ਮਹਾਰਾਜ ਕਿਰਪਾ ਕਰਨ। ਤੇ ਹੁਣ ਇਹ ਨਿਰਵੈਰ ਸਿੰਘ, ਭਾਈ ਨਿਰਵੈਰ ਸਿੰਘ ਦੇ ਵੇਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਇਹ ਕਾਰਜ ਹੋ ਰਹੇ ਨੇ।
ਤੇ ਹੋਰ ਵੀ ਜੇ ਗੁਰੂ ਪਿਆਰਿਆਂ ਨੇ ਕੋਈ ਮਟੀਰੀਅਲ ਦੀ ਸੇਵਾ ਜਿਹੜੀ ਭੇਜਣੀ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਜੇ ਕੋਈ ਇੱਥੇ ਆਣ ਕੇ ਕੋਈ ਸੇਵਾ ਦੇ ਸਕਦਾ, ਉਹ ਵੀ ਇੱਥੇ ਸੇਵਾ ਪਹੁੰਚਾ ਸਕਦਾ, ਇੱਥੇ ਖੁਦ ਪਹੁੰਚ ਕੇ ਵੀ। ਤੇ ਜਿਹੜਾ ਅਗਲਾ ਕਾਰਜ ਅਸੀਂ ਉਹ ਅੱਗੇ ਜਨਵਰੀ ਦੇ ਵਿੱਚ ਆਰੰਭ ਕਰਾਂਗੇ ਲੋੜਵੰਦ ਪਰਿਵਾਰਾਂ ਦਾ, ਜਨਵਰੀ ਮਹੀਨੇ ਦੇ ਵਿੱਚ। ਤੇ ਜਿਹੜੇ ਜਿਹੜੇ ਸੱਜਣ ਵਾਕਈ ਸੇਵਾ ਕਰਨ ਵਾਲੇ ਆ, ਤੇ ਉਹ ਸਾਡੇ ਨਾਲ ਜ਼ਰੂਰ ਸੰਪਰਕ ਰੱਖੋ। ਤੇ ਜਨਵਰੀ ਮਹੀਨੇ ਦੇ ਵਿੱਚ ਫਿਰ ਕੋਈ ਨਾ ਕੋਈ ਅੱਗੇ ਕਾਰਜ ਆਰੰਭ ਕਰਾਂਗੇ, ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਆ। ਤੇ ਇਹ ਜਿਹੜੇ ਮਕਾਨ ਬਣ ਗਏ ਨੇ, ਦੋ ਦੋ ਕਮਰੇ ਨੇ ਮਗਰ, ਅੱਗੇ ਲੋਬੀ ਆ, ਇੱਕ ਨਾਲ ਡਰਾਇੰਗ ਰੂਮ ਆ ਤੇ ਇੱਕ ਨਾਲ ਡਰਾਇੰਗ ਰੂਮ ਆ, ਕਿਚਨ ਆ ਤੇ ਬਾਕੀ ਵਾਸ਼ਰੂਮ ਜਿਹੜੇ ਉਹ ਤਕਰੀਬਨ ਸਾਰਾ ਕੰਮ ਜਿਹੜਾ ਹੋ ਜਾਣਾ ਹੈ। ਹਾਂਜੀ, ਇਹ ਡਰਾਇੰਗ ਰੂਮ ਆ, ਇਹ ਨਾਲ ਕਿਚਨ ਆ ਵਿੱਚ, ਮਗਰ ਦੋ ਕਮਰੇ ਨੇ, ਵਿੱਚ ਲੋਬੀ ਆ। ਤੇ ਕਰਨਾ ਤੇ ਵੈਸੇ ਥੋੜ੍ਹਾ ਸੀ ਕਾਰਜ, ਤੇ ਕਰਦੇ ਕਰਦੇ ਹੁਣ ਇੱਥੋਂ ਤੱਕ ਆ ਗਏ ਆ। ਇਹ ਤਕਰੀਬਨ 9.5 10 ਸੈਂਕੜੇ ਜਿਹੜਾ ਬਣ।